ਸਤਿ ਸ੍ਰੀ ਅਕਾਲ ਜੀ, ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ ਚ ਰਹੋ। ਉਮੀਦ ਹੈ ਬਹੁਤ ਖੁਸ਼ ਰਹਿੰਦੇ ਹੋਵੋਗੇ, ਕਿਉਂਕਿ ਮੈਂ ਹਮੇਸ਼ਾ ਦੁਆ ਕਰਦਾ ਕਿ ਮੇਰਾ ਪੰਜਾਬ, ਮੇਰੇ ਪੰਜਾਬ ਦਾ ਬੱਚਾ ਬੱਚਾ ਪੂਰਾ ਖੁਸ਼ ਰਹੇ, ਹਰ ਵਕਤ ਮਸਤ ਰਹੇ, ਔਰ ਮਸਤ ਵੀ ਰਹੇ ਤੇ ਸਵਸਥ ਵੀ ਰਹੇ। ਔਰ ਤੁਹਾਡੇ ਸਵਸਥ ਰਹਿਣ ਲਈ ਇੱਕ ਬਹੁਤ ਵਧੀਆ ਵਧੀਆ ਚੀਜ਼ਾਂ ਜਿਹੜੀਆਂ ਨੇ ਮੈਂ ਲੈ ਕੇ ਆ ਰਿਹਾ। ਔਰ ਸਾਡੀ ਕੰਪਨੀ ਜਿਹੜੀ ਵੈਦਵਾਨ ਕੰਪਨੀ ਹੈ, ਬਸ ਸਾਡੀ ਮੂੰਹੋਂ ਨਿਕਲ ਜਾਂਦਾ ਹੈ, ਤੁਹਾਡੀ ਹੋਈ ਹੈ, ਇੱਥੋਂ ਲੈ ਕੇ ਕਿਹਨੇ ਜਾਣਾ ਹੈ ਨਾ। ਜਮਰਾਜ ਦੇ ਝੋਟੇ 'ਤੇ ਸਮਾਨ ਨਹੀਂ ਰੱਖਿਆ ਜਾਂਦਾ, ਉਹ ਤਾਂ ਮਸਾਂ ਹੀ ਲੈ ਕੇ ਜਾਂਦਾ ਬੰਦੇ ਨੂੰ ਵੀ ਚੱਕ ਕੇ। ਮਤਲਬ ਕਹਿਣ ਦਾ ਵੀ ਲੈ ਕੇ ਕਿਸੇ ਨੇ ਕੁਝ ਨਹੀਂ ਜਾਣਾ, ਲੈ ਕੇ ਕੀ ਜਾਣਾ, ਤੁਹਾਡਾ ਜਿਹੜਾ ਪਿਆਰ ਹੈ ਇੱਕ ਦੂਜੇ ਨਾਲ, ਉਹੀ ਆਪਣੇ ਸਾਰਿਆਂ ਦੇ ਨਾਲ ਜਾਣਾ। ਜਿਹੜਾ ਮੇਰੇ ਲਈ ਤੁਹਾਡੇ ਮਨ 'ਚ ਸਤਿਕਾਰ ਹੈ, ਤੁਹਾਡੇ ਲਈ ਮੇਰੇ ਮਨ 'ਚ ਸਤਿਕਾਰ ਹੈ, ਉਹੀ ਜਾਣਾ ਸਭ ਕੁਝ ਨਾਲ। ਪਰ ਇੱਕ ਚੀਜ਼ ਜ਼ਰੂਰ ਹੈ ਵੀ ਜਿਸ ਤਰ੍ਹਾਂ ਮੈਂ ਕੰਮ ਕਰ ਰਿਹਾ, ਮੈਂ ਕਦੇ ਸੋਚਿਆ ਵੀ ਨਹੀਂ ਸੀ ਸੁਪਨੇ 'ਚ ਵੀ ਮੈਂ ਇਸ ਤਰ੍ਹਾਂ ਦੇ ਕੰਮ ਕਰੂੰਗਾ, ਕਿਉਂਕਿ ਬਾਣੀਆਂ ਦੇ ਘਰੇ ਜੰਮ ਕੇ ਤਾਂ ਇੱਕੋ ਗੱਲ ਪਤਾ ਹੁੰਦੀ ਹੈ ਵੀ ਪੈਸੇ ਕਿਵੇਂ ਬਣਨਗੇ। ਮੈਂ ਹੋਰ ਪਾਸੇ ਤੁਰ ਪਿਆ ਵੀ ਲੋਕ ਕਿਵੇਂ ਆਪਣੇ ਬਣਨਗੇ। ਔਰ ਸੱਚਮੁੱਚ ਜਿੱਥੇ ਵੀ ਜਾਂਦੇ ਹਾਂ ਕਮਾਲ ਹੋ ਜਾਂਦੀ ਹੈ, ਜਦੋਂ ਲੋਕ ਆਲੇ ਦੁਆਲੇ ਇਕੱਠੇ ਹੋ ਜਾਂਦੇ ਆ, ਐਂ ਲੱਗਦਾ ਹੁੰਦਾ ਵੀ ਹੁਣ ਇਹ ਮੇਰਾ ਪੰਜਾਬ ਨਹੀਂ ਹੈਗਾ, ਇਹ ਮੇਰਾ ਘਰ ਹੀ ਬਣ ਗਿਆ, ਇਹ ਅਲੱਗ ਨਹੀਂ ਹੈਗਾ ਕੁਛ, ਇਹ ਆਪਣੀ ਆਪਣਾ ਹੀ ਸਾਰਾ ਘਰ ਬਾਰ, ਆਪਣਾ ਪਰਿਵਾਰ ਆਪਣਾ ਬਣ ਗਿਆ। ਇਹ ਕਹਿਣਾ ਸੌਖਾ ਹੈ ਬਾਊ ਜੀ, ਇਹ ਬਣਾਉਣਾ ਬਹੁਤ ਔਖਾ, ਕਿਸੇ ਦੇ ਵੱਸ ਦਾ ਰੋਗ ਨਹੀਂ ਹੁੰਦਾ। ਜਿਹਤੇ ਬਾਬੇ ਦੀ ਕਿਰਪਾ ਹੁੰਦੀ ਹੈ ਉਹਦੇ 'ਤੇ ਹੀ ਹੁੰਦੀ ਹੈ। ਬਾਬਾ ਦੀਪ ਸਿੰਘ ਦੀ ਐਸੀ ਕਿਰਪਾ ਹੋਈ, ਮੈਂ ਤਾਂ ਉਹੀ ਬਾਬਾ ਜੀ ਦੇ ਗੁਰਦੁਆਰੇ ਜਾਂਦਾ ਹੁੰਦਾ ਸੀ, ਸੁਲੱਖੀਆ ਗੁਰਦੁਆਰੇ 'ਚ, ਬਸ ਪਤਾ ਨਹੀਂ ਕਿਵੇਂ ਉਹਨਾਂ ਨੇ ਕਿਰਪਾ ਕੀਤੀ, ਐਸੀ ਕਿਰਪਾ ਕੀਤੀ ਕਿ ਮੈਨੂੰ ਲੰਗਰ ਲਾਉਣ ਲਾ ਤਾ। ਔਰ ਮੈਂ ਹੋਰ ਤਾਂ ਕੁਛ ਨਹੀਂ ਕਰ ਪਾਇਆ, ਆਪਦੇ ਕਲੀਨਿਕ 'ਤੇ ਲੰਗਰ ਲਾ ਕੇ ਰੱਖਦਾ, ਜਿਹੜਾ ਸੌ ਦੋ ਸੌ ਬੰਦਾ ਰੋਜ਼ ਆਉਂਦਾ ਸਾਰਾ ਲੰਗਰ ਛਕ ਕੇ ਜਾਂਦਾ। ਔਰ ਜਾਂਦੇ ਹੋਏ ਇਹ ਜ਼ਰੂਰ ਕਹਿ ਕੇ ਜਾਂਦਾ ਵੀ ਗੋਇਲ ਸਾਹਿਬ, ਗੁਰਦੁਆਰੇ ਮੰਦਰਾਂ ਦੇ ਵਿੱਚ ਜਾਂ ਬਾਜ਼ਾਰਾਂ 'ਚ ਸੜਕਾਂ 'ਤੇ ਲੰਗਰ ਬਹੁਤ ਖਾਧੇ ਨੇ, ਪਰ ਐਂ ਨਹੀਂ ਸੋਚਿਆ ਕਦੇ ਵੀ ਕਿਸੇ ਹੋਸਪਿਟਲ 'ਚ ਵੀ ਫ੍ਰੀ ਲੰਗਰ ਮਿਲੂਗਾ। ਉੱਥੇ ਤਾਂ ਸਹੁਰੀ ਦੇ ਕੰਟੀਨ ਬਣਾ ਕੇ ਬਹਿ ਜਾਂਦੇ ਨੇ ਵੀ ਜਿਹੜੇ ਆਉਂਦੇ ਨੇ ਉਹਨਾਂ ਦਾ ਉੱਥੇ ਵੀ ਜੇਬ ਕੱਟ ਲਓ, ਪਰ ਤੁਸੀਂ ਤਾਂ ਕਮਾਲ ਕੀਤੀ ਪਈ ਹੈ। ਮੈਂ ਕਹਿੰਦਾ ਤੁਹਾਡੀ ਫੀਸ ਜਿਹੜੀ ਤੁਸੀਂ ਦਿੰਦੇ ਹੋ ਉਹਦੇ ਬਦਲੇ ਹੀ ਖਵਾਉਣਾ, ਮੈਂ ਕਿਹੜਾ ਕਿਤੇ ਘਰੋਂ ਲੈ ਕੇ ਆਉਣਾ, ਤੁਹਾਡਾ ਹੀ ਮਾਲ ਆ ਭਾਈ, ਖਾਇਆ ਕਰੋ। ਪਰ ਇੱਕ ਚੀਜ਼ ਬਹੁਤ ਕਮਾਲ ਦੀ ਆ, ਜਿਹੜੀ ਕਿ ਤੁਹਾਡਾ ਪਿਆਰ ਮੈਨੂੰ ਮਿਲਦਾ, ਸਤਿਕਾਰ ਮੈਨੂੰ ਮਿਲਦਾ, ਉਹਦੇ ਬਦਲੇ ਮੈਂ ਚੰਗੀਆਂ ਚੀਜ਼ਾਂ ਲਿਆਉਣ ਦੀ ਕੋਸ਼ਿਸ਼ ਕਰਦਾ। ਹੁਣ ਜਿੰਨੇ ਵੀ ਲੋਕ ਸਾਡੇ ਸ਼ੂਗਰ ਤੋਂ ਪਰੇਸ਼ਾਨ ਆ, ਦੇਖੋ ਪਹਿਲਾਂ ਤਾਂ ਬੋਤਲ ਦੇਖੋ, ਤੁਹਾਡੇ ਲਈ ਮੈਂ ਬੋਤਲ ਕਿੰਨੀ ਵਧੀਆ ਲਿਆ ਵੀ ਆਪਾਂ ਦਵਾਈ ਤਾਂ ਖਾਣੀ ਪੀਣੀ ਹੋਈ ਆ, ਸ਼ੂਗਰ ਠੀਕ ਕਰ ਹੀ ਲੈਣੀ ਹੈ, ਪਰ ਬੋਤਲ ਵੀ ਤਾਂ ਫਰਿੱਜ 'ਚ ਪਈ ਰਹੇ ਬਾਅਦ 'ਚ। ਹੁਣ ਜਿਵੇਂ ਆਹ ਬੋਤਲ ਹੈ, ਆਹ ਜਿਵੇਂ ਬੋਤਲ ਆ, ਇਹੋ ਜਿਹੀਆਂ ਬੋਤਲਾਂ ਵੀ ਚੱਲਦੀਆਂ ਨੇ। ਹੁਣ ਆਹ ਬੋਤਲ ਸਾਰੀ ਉਹ ਦਸ ਰੁਪਈਏ ਦੀ ਆ ਖਾਲੀ, ਸਮਝੋ ਮੇਰੀ ਗੱਲ ਨੂੰ, ਮੈਂ ਮੈਂ ਘਰ ਦੀ ਗੱਲ ਕਰ ਰਿਹਾ, ਕਿਤੇ ਸਮਝੋ ਮੇਰੀ ਗੱਲ ਨੂੰ ਗਲਤ ਨਾ ਲਿਓ। ਆਹ ਖਾਲੀ ਉਹ ਬੋਤਲ ਪਚਵੰਜਾ ਰੁਪਈਏ ਦੀ ਆ। ਕਿਉਂ ਲਾਈ ਆ ਇਹ? ਵੀ ਤੁਹਾਡੇ ਜਦੋਂ ਦਵਾਈ ਤੁਸੀਂ ਪੀ ਲਓ, ਤੁਸੀਂ ਇਹਨੂੰ ਖਾਲੀ ਕਰ ਲਓ, ਉਹਦੇ ਬਾਅਦ ਧੋ ਕੇ ਇਹਨੂੰ ਫਰਿੱਜ 'ਚ ਲਾ ਲਓ।
ਫਰਿੱਜ 'ਚ ਲਾ ਲਓ, ਤੁਹਾਨੂੰ ਹਮੇਸ਼ਾ ਨਾਲੇ ਤਾਂ Subhash Goyal ਦੀ ਯਾਦ ਰਹੂਗੀ, ਨਾਲੇ ਇਹ ਬੋਤਲ ਤੁਹਾਡੇ ਕਾਫੀ ਸਮੇਂ ਤੱਕ ਕੰਮ ਆਊਗੀ। ਨਾਲੇ ਕੰਪਨੀ ਕਹਿੰਦੀ ਹੈ ਵੀ ਦਸ ਸਾਲ ਬੋਤਲ ਤੇ ਖਰੋਚ ਨਹੀਂ ਆਉਂਦੀ, ਝਰੀਟ ਨਹੀਂ ਪੈਂਦੀ, ਜਦ ਤੱਕ ਤੁਸੀਂ ਬਲੇਡ ਨਹੀਂ ਮਾਰਦੇ। ਇੰਨੀ ਵਧੀਆ ਚੀਜ਼ ਹੋਰ ਕੀ ਹੋ ਸਕਦੀ ਹੈ? ਔਰ ਫਿਰ ਇਹ ਹਾਈਜੀਨਿਕ ਹੈ, ਜਿਹੋ ਜਿਹਾ ਕੰਚ ਵਿੱਚ ਰੱਖ ਲਿਆ ਸਮਾਨ, ਉਹੋ ਜਿਹਾ ਇਸ ਬੋਟਲ 'ਚ ਰੱਖ ਲਿਆ। ਇਹਦੇ 'ਚ ਅਸੀਂ ਲੈ ਕੇ ਆਏ ਹਾਂ ਅੱਠ ਪਲੱਸ ਡੀ ਬੀ। ਅੱਠ ਪਲੱਸ ਮਤਲਬ ਅੱਠ ਫਾਰਮੂਲੇ ਨੇ ਇਹਦੇ ਵਿੱਚ, ਅੱਠ ਚੀਜ਼ਾਂ ਪਾਈਆਂ ਨੇ। ਡਾਇਬਟੀਜ਼ ਕੰਟਰੋਲ ਹੈ, ਡੀ ਬੀ, ਡੀ ਬੀ ਕੰਟਰੋਲ ਮਤਲਬ ਡਾਇਬਟੀਜ਼ ਨੂੰ ਕੰਟਰੋਲ ਕਰਦਾ। ਫਿਰ ਸ਼ੂਗਰ, ਸ਼ੂਗਰ ਨੂੰ ਕੰਟਰੋਲ ਕਰਨ ਦਾ ਇਹ ਸਭ ਤੋਂ ਬਿਹਤਰੀਨ ਟਰੀਟਮੈਂਟ ਆ। ਔਰ ਇਹਦਾ ਰਿਜ਼ਲਟ ਮੈਂ ਤੁਹਾਨੂੰ ਦੱਸਾਂ ਕਿੱਥੇ ਕਿੱਥੇ ਹੈਗਾ। ਨੰਬਰ ਇੱਕ, good for diabetic diabetes control, cholesterol control, skin care, nails, eyes ਮਤਲਬ ਆਈਸਾਈਟ ਐਂਡ ਟੀਥ, ਦੰਦ। ਇਹ ਦੇਖੋ ਸਕਿਨ ਕੇਅਰ ਵੀ ਦੱਸਿਆ ਇਹਨੇ ਵੀ ਜਿਹੜੀ ਚਮੜੀ ਸ਼ੂਗਰ ਦੇ ਮਰੀਜ਼ ਦੀ ਪਤਲੀ ਜਿਹੀ ਹੋ ਜਾਂਦੀ ਹੈ, ਉਮਰ ਤੋਂ ਪਹਿਲਾਂ ਬੁੱਢੀ ਹੋ ਜਾਂਦੀ ਹੈ, ਉਹ ਸਕਿਨ ਨੂੰ ਠੀਕ ਕਰੂਗਾ। ਫਿਰ ਨਹੁੰ ਜਿਹੜੇ ਐਂ ਫ- ਫਟ ਜਾਂਦੇ ਨੇ ਜਾਂ ਨਹੁੰਆਂ ਤੇ ਲਾਈਨਾਂ ਜਿਹੀਆਂ ਬਣ ਜਾਂਦੀਆਂ ਨੇ, ਉਹਦੇ ਵਾਸਤੇ ਕੰਮ ਕਰੂਗਾ। ਫਿਰ ਜਿਨ੍ਹਾਂ ਦੀਆਂ ਅੱਖਾਂ ਦੇ ਵਿੱਚ ਕਮਜ਼ੋਰੀ ਆਉਂਦੀ ਆ ਜਾਂ ਅੱਖਾਂ 'ਚ ਕੁਰਕੂ ਜਿਹੇ ਵੱਜੀ ਜਾਂਦੇ ਨੇ ਹਰ ਵਕਤ, ਖਾਜ ਹੋਈ ਜਾਂਦੀ ਹੈ, ਚੁੱਭੀ ਜਾਂਦਾ ਕੁਛ, ਉਹਦੇ ਲਈ ਵੀ ਕੰਮ ਕਰਦਾ। ਫਿਰ ਦੰਦ ਜਿਨ੍ਹਾਂ ਦੇ ਟੁੱਟਣ ਵਾਲੇ ਹੋ ਜਾਂਦੇ ਨੇ ਸ਼ੂਗਰ ਕਰਕੇ, ਕਹਿੰਦੇ ਨੇ ਦੰਦ ਨਵੇਂ ਲੱਗਣਗੇ, ਉਹਨਾਂ ਤੇ ਵੀ ਕੰਮ ਕਰਦਾ। ਇਹ colesterol ਲੈਵਲ ਨੂੰ ਬਿਲਕੁਲ ਨਾਰਮਲ ਕਰ ਲੈਂਦਾ। ਕਿਵੇਂ ਕਰਦਾ ਹੁਣ ਤੁਹਾਨੂੰ ਦੱਸਦੇ ਹਾਂ ਇਹ 'ਚ ਕੀ ਕੀ ਫਾਇਦੇ ਆ। ਹਿੰਦੁਸਤਾਨ ਦੇ ਵਿੱਚ ਅਗਰ ਆਯੁਰਵੇਦ ਹੈ ਤਾਂ ਆਯੁਰਵੇਦ ਦੇ ਵਿੱਚ ਇੱਕ ਬਹੁਤ ਬੜਾ ਗ੍ਰੰਥ, ਜਿਹਦੇ ਗ੍ਰੰਥ ਦਾ ਨਾਮ ਹੈ ਭਾਵ ਪ੍ਰਕਾਸ਼ ਨਿਘੰਟੂ। ਭਾਵ ਪ੍ਰਕਾਸ਼ ਨਿਘੰਟੂ ਇੱਕ ਇਸ ਤਰ੍ਹਾਂ ਦਾ ਗ੍ਰੰਥ ਹੈ ਜਿਹਦੇ ਵਿੱਚ ਤੁਹਾਡੀ ਸਿਹਤ ਦੀ ਹਰ ਕੁੰਡਲੀ ਪਈ ਹੈ, ਖੋਲ੍ਹਣ ਵਾਲਾ ਚਾਹੀਦਾ। ਉਹਦੇ ਵਿੱਚ ਅੱਠ ਚੀਜ਼ਾਂ ਪਾਈਆਂ ਨੇ। ਪਹਿਲੀ ਚੀਜ਼ ਕੀ ਆ? ਘ੍ਰਿਤ ਕੁਮਾਰੀ। ਘ੍ਰਿਤ ਕੁਮਾਰੀ ਮਤਲਬ ਘੀ ਕੁਆਰ ਗੰਦਲ, ਜਿਹਨੂੰ ਅਸੀਂ ਕੀ ਕਹਿੰਦੇ ਆ, ਐਲੋਵੀਰਾ ਕਹਿਣ ਲੱਗ ਗਏ ਨਾ ਆਪਾਂ। ਤੇ ਉਸ ਤੋਂ ਬਾਅਦ ਉਹਦੇ ਵਿੱਚ ਪਾਇਆ ਆਂਵਲਾ, ਫਿਰ ਉਹਦੇ ਵਿੱਚ ਆਂਵਲੇ ਤੋਂ ਬਾਅਦ ਪਿਆ ਹੋਇਆ ਗਿਲੋਏ, ਉਸ ਤੋਂ ਬਾਅਦ ਇਹਦੇ ਵਿੱਚ ਪਈ ਹੋਈ ਹੈ ਗਲੋਏ ਤੋਂ ਬਾਅਦ ਨਿੰਮ, ਫਿਰ ਕਰੇਲਾ, ਫਿਰ ਜਾਮਣ, ਫਿਰ ਵਿਜੇਸਾਰ। ਵਿਜੇਸਾਰ ਦੀ ਲੱਕੜ ਦਾ ਐਕਸਟ੍ਰੈਕਟ ਵੀ ਪਾਇਆ ਗਿਆ ਇਹਦੇ ਵਿੱਚ, ਤੇ ਮੇਥੀ ਦਾਣਾ ਇਹਦੇ ਵਿੱਚ ਪਾਇਆ ਗਿਆ। ਔਰ ਬਹੁਤ ਜੀ ਇਹ ਭਾਵ ਪ੍ਰਕਾਸ਼ ਨਿਘੰਟੂ ਦਾ ਸਭ ਤੋਂ ਟੌਪ ਫਾਰਮੂਲੇਸ਼ਨ ਹੈ। ਔਰ ਇਹਦੇ ਵਿੱਚ ਬਾਕੀ ਚੀਜ਼ਾਂ ਜਿਹੜੀਆਂ ਨੇ, ਕੋਈ ਹਜ਼ਾਰ ਮਿਲੀਗ੍ਰਾਮ ਹੈ, ਕੋਈ ਪੰਜ ਸੌ ਮਿਲੀਗ੍ਰਾਮ ਹੈ, ਲੇਕਿਨ ਇਹਦੇ ਵਿੱਚ ਜਿਹੜਾ ਘ੍ਰਿਤ ਕੁਮਾਰੀ ਜਿਹਨੂੰ ਐਲੋਵੀਰਾ ਕਹਿੰਦੇ ਆ, ਉਹ ਬੱਤੀ ਸੌ ਮਿਲੀਗ੍ਰਾਮ ਹੈ। ਕਹਿਣਾ ਸੌਖਾ ਹੈ। ਔਰ ਇਹਨੂੰ ਢੱਕਣ ਵੀ ਜਿਹੜਾ ਦਿੱਤਾ ਉਹ ਮਈਅਰ ਦਿੱਤਾ ਗਿਆ ਕਿ ਇਹ ਢੱਕਣ ਦੇ ਵਿੱਚ ਪੂਰਾ ਤੀਹ ਐਮ ਐਲ ਪੈਂਦਾ। ਇਹਨੂੰ ਤੀਹ ਐਮ ਐਲ ਇਸ ਦੇ ਵਿੱਚ ਪਾਓ। ਗਰਮ ਪਾਣੀ, ਗਰਮ ਪਾਣੀ ਦਾ ਇੱਕ ਗਲਾਸ ਲੈਣਾ ਸਵੇਰੇ ਖਾਲੀ ਪੇਟ, ਇੱਕ ਗਲਾਸ ਗਰਮ ਪਾਣੀ ਦੇ ਵਿੱਚ ਇਹਨੂੰ ਇੱਦਾਂ ਪਾ ਲੈਣਾ, ਪਾ ਕੇ ਘੋਲ ਕੇ ਇਹਨੂੰ ਪੀਣਾ। ਔਰ ਇੱਕ ਸਫੀਸ਼ੀਐਂਟ ਡਾਈਟ ਹੈ ਡਾਇਬਟਿਕ ਪੇਸ਼ੈਂਟ ਵਾਸਤੇ। ਔਰ ਸ਼ੂਗਰ ਦੇ ਮਰੀਜ਼ ਨੂੰ ਮਹੀਨੇ ਡੇਢ ਮਹੀਨੇ 'ਚ ਐਂ ਪਤਾ ਲੱਗੂ ਵੀ ਯਾਰ ਗੋਲੀ ਛੁੱਟ ਗਈ ਮੇਰੀ ਜਿਹੜੀ ਅੰਗਰੇਜ਼ੀ ਰੋਜ਼ ਖਾਂਦਾ ਸੀ।
ਇਨਸੂਲਿਨ ਦੇ ਇੰਜੈਕਸ਼ਨ ਦੀ ਮਾਤਰਾ ਘਟਣ ਲੱਗ ਗਈ। ਔਰ ਕੁਝ ਵੀ ਛੁਪਿਆ ਨਹੀਂ ਹੋਇਆ, ਜੋ ਹੈਗਾ ਤੁਹਾਡੇ ਸਾਹਮਣੇ ਹੈ ਔਰ ਜੋ ਚੀਜ਼ ਬਣੀ ਹੈ ਤੁਹਾਡੇ ਸਾਹਮਣੇ ਹੈ ਔਰ ਪਿਓਰ ਨੈਚੁਰਲ ਹੈ, ਕੋਈ ਐਸੈਂਸ ਨਹੀਂ, ਕੋਈ ਫਾਲਤੂ ਚੀਜ਼ ਨਹੀਂ, ਹਰ ਚੀਜ਼ ਦੇ ਉੱਤੇ ਰੂਹ ਲੱਗੀ ਹੋਈ ਹੈ। ਰੂਹਦਾਰੀ ਦੀ ਗੱਲ ਹੈ ਔਰ ਸਿਹਤਦਾਰੀ ਦੀ ਵੀ ਗੱਲ ਹੈ। ਇਸ ਕਰਕੇ ਮਿੱਤਰੋ, ਇਹ ਜਿਹੜੀ ਚੀਜ਼ ਅੱਜ ਮੈਂ ਤੁਹਾਨੂੰ ਦੇਣੀ ਸੀ, ਇਹ ਡਾਇਬਟਿਕ ਪੇਸ਼ੈਂਟ ਵਾਸਤੇ ਹੈ। ਇਸ ਤੋਂ ਪਹਿਲਾਂ ਮੈਂ ਤੁਹਾਨੂੰ ਦਿੱਤਾ ਸੀ ਇੱਕ ਪਾਊਡਰ ਜਿਹੜਾ ਆਪਣਾ ਬਣਿਆ ਬੜੇਵੇਂ ਦੀ ਗਿਰੀ ਤੋਂ ਬਣਿਆ ਹੋਇਆ, ਉਹ ਵੀ ਕਮਾਲ ਦੀ ਚੀਜ਼ ਆ। ਫਿਰ ਕਾਲੇ ਜਾਮਣ ਦੀ ਗੋਂਦ ਤੋਂ ਬਣਿਆ ਹੋਇਆ ਕੈਪਸੂਲ, ਇਹ ਸ਼ੂਗਰ ਦੇ ਮਰੀਜ਼ਾਂ ਵਾਸਤੇ ਬਹੁਤ ਕਮਾਲ ਦੀਆਂ ਤਿੰਨ ਚੀਜ਼ਾਂ ਅਸੀਂ ਦਿੰਦੇ ਹਾਂ, ਜਿਹਦੇ ਨਾਲ ਸਾਡਾ ਪੇਸ਼ੈਂਟ ਆ ਕੇ ਤਿੰਨ ਤੋਂ ਛੇ ਮਹੀਨੇ ਦੇ ਵਿੱਚ ਵਿੱਚ thank you ਬੋਲ ਦਿੰਦਾ, ਜਿਹਨੂੰ ਐ ਪਤਾ ਲੱਗ ਜਾਂਦਾ ਹੁਣ ਸ਼ੂਗਰ ਅੱਸੀ ਤੋਂ ਇੱਕ ਸੌ ਵੀਹ ਦੇ ਵਿੱਚ ਹੀ ਰਹਿੰਦੀ ਹੈ। ਗੋਇਲ ਸਾਹਿਬ, ਜੋ ਮਰਜ਼ੀ ਕਰ ਲਈਏ, ਗੰਨੇ ਦਾ ਰਸ ਤਾਂ ਅਸੀਂ ਪਹਿਲਾਂ ਹੀ ਕਹਿੰਦੇ ਹਾਂ ਪੀਆ ਕਰੋ, ਗੁੜ ਖਾਇਆ ਕਰੋ, ਚੀਨੀ ਛੱਡ ਦਿਓ, ਬਸ ਚੀਨੀ ਤੋਂ ਬਣੀਆਂ ਚੀਜ਼ਾਂ ਛੱਡ ਦਿਓ। ਆਪਣੇ ਫਲ ਫਰੂਟ ਜ਼ਰੂਰ ਖਾਇਆ ਕਰੋ, ਸਵੇਰੇ ਸਲਾਦ ਖਾਓ, ਫਲ ਖਾਓ, ਇਹ ਚੀਜ਼ਾਂ ਖਾਓਗੇ ਤੰਦਰੁਸਤ ਰਹੋਗੇ, ਤਕੜੇ ਰਹੋਗੇ। ਰੋਟੀ ਜਿਹੜੀ ਆ ਉਹ ਨਾਰਮਲ ਵੀ ਖਾਇਆ ਕਰੋ, ਕਦੇ ਕਦੇ ਕਣਕ ਖਾ ਲਈ, ਕਦੇ ਕਦੇ ਮਿੱਸੀ ਖਾ ਲਈ, ਕਦੇ ਕਦੇ ਆਪਣਾ ਕੀ ਕਹਿੰਦੇ ਨੇ ਉਹਨੂੰ ਮਲਟੀਗ੍ਰੇਨ ਆਟੇ ਦੀ ਖਾ ਲਿਆ ਕਰੋ, ਤਾਂ ਉਹ ਜਿਹੜੀ ਤੰਦਰੁਸਤੀ ਆ ਤੁਹਾਡੇ ਸਰੀਰ 'ਚ ਬਣੀ ਰਹੂਗੀ ਹਮੇਸ਼ਾ। ਹੁਣ ਇਸ ਚੀਜ਼ ਨੂੰ ਯਾਦ ਰੱਖਿਓ, ਜਿਹੜੀ ਬੜੇਵੇਂ ਦੀ ਗਿਰੀ ਤੋਂ ਬਣਿਆ ਡਾਇਬਟੀਜ਼ ਕੰਟਰੋਲ ਪਾਊਡਰ ਤੇ ਕਾਲੇ ਜਾਮਣ ਗੂੰਦ ਤੋਂ ਬਣਿਆ ਕਾਲਾ ਜਾਮਣ ਗੂੰਦ ਕੈਪਸੂਲ, ਇਹ ਇਹ ਦੋ ਚੀਜ਼ਾਂ ਦੇ ਨਾਲ ਨਾਲ ਇਹ ਜਿਹੜਾ ਅੱਠ ਪਲੱਸ ਡਾਇਬਟੀਜ਼ ਕੰਟਰੋਲ ਸਿਰਪ ਦਿੱਤਾ ਗਿਆ, ਇਹਨੂੰ ਯੂਜ਼ ਕਰਨਾ ਨਾ ਭੁੱਲਿਓ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਨੇ ਇਹ ਤੁਹਾਡੀ ਸਿਹਤ ਨੂੰ ਹਮੇਸ਼ਾ ਸਿਹਤਯਾਬ ਰੱਖਣ ਵਾਸਤੇ ਨੇ ਔਰ ਸ਼ੂਗਰ ਨੂੰ ਕੰਟਰੋਲ ਰੱਖਣ ਵਾਸਤੇ ਨੇ। ਔਰ ਜਿਹੜਾ ਵੀ ਇਨਸਾਨ ਇਹ ਕਹਿ ਦੇਵੇ ਕਿ ਸ਼ੂਗਰ ਜੜ੍ਹੋਂ ਖਤਮ ਹੋ ਸਕਦੀ ਹੈ, ਜਿਵੇਂ ਮੈਂ ਅੱਗੇ ਵੀ ਹਜ਼ਾਰ ਵਾਰੀ ਕਿਹਾ ਕਿ ਜੇ ਤੁਹਾਨੂੰ ਕੋਈ ਬੰਦਾ ਕਹਿੰਦਾ ਸ਼ੂਗਰ ਨੂੰ ਮੈਂ ਜੜ੍ਹੋਂ ਖਤਮ ਕਰ ਦੂੰ, ਮੈਨੂੰ ਇੰਨੇ ਪੈਸੇ ਦੇ ਦਿਓ, ਮੈਂ ਇਹ 'ਚ ਸੋਨਾ ਪਾ ਦੂੰ, ਮੈਂ ਇਹ 'ਚ ਫਲਾਣਾ ਪਾ ਦੂੰ, ਉੱਤੋਂ ਸਤਿ ਸ੍ਰੀ ਅਕਾਲ ਬੁਲਾ ਕੇ ਆ ਜਾਓ, ਕਿਉਂਕਿ ਉਹ ਮੰਦ ਬੁੱਧੀ ਆ ਜਿਹੜਾ ਇਹ ਕਹਿੰਦਾ ਵੀ ਮੈਂ ਸ਼ੂਗਰ ਨੂੰ ਜੜ੍ਹੋਂ ਖਤਮ ਕਰ ਦੂੰ। ਜੇ ਸ਼ੂਗਰ ਜੜ੍ਹੋਂ ਖਤਮ ਹੋ ਸਕਦੀ ਹੋਵੇ ਤਾਂ ਉਸ ਬੰਦੇ ਕੋਲੇ ਦੁਨੀਆ ਦੀ ਆਪਦੀ ਏਅਰਲਾਈਨ ਹੋਣੀ ਚਾਹੀਦੀ ਹੈ, ਕਿਉਂਕਿ ਇੰਨਾ ਸ਼ੂਗਰ ਦਾ ਮਰੀਜ਼ ਆ, ਅਗਰ ਉਹ ਠੀਕ ਕਰਨ ਲੱਗ ਜੇ ਤਾਂ ਇੱਕ ਏਅਰਲਾਈਨ ਉਹਦੀ ਆਪਦੀ ਬਣ ਜੂਗੀ। ਥੋੜ੍ਹਾ ਜਿਹਾ ਦਿਮਾਗ ਲਾਇਆ ਕਰੋ, ਬਾਕੀ ਸਭ ਬਾਬੇ ਦੀ ਕਿਰਪਾ। ਜਿੰਨਾ ਦਿਮਾਗ ਤੁਹਾਡੇ ਕੋਲੇ ਆ, ਮੈਂ ਕਹਿੰਦਾ ਕਿਸੇ ਕੋਲੇ ਹੋ ਹੀ ਨਹੀਂ ਸਕਦਾ, ਕਿਸੇ ਕੋਲ ਨਹੀਂ ਹੋ ਸਕਦਾ ਜਿੰਨਾ ਸਾਡੇ ਪੰਜਾਬੀਆਂ ਕੋਲੇ ਦਿਮਾਗ ਹੈ। ਇਸ ਕਰਕੇ ਹਮੇਸ਼ਾ ਡਾਕਟਰ ਵੈਦ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਿਆ ਕਰੋ, ਪੁੱਛਿਆ ਕਰੋ ਹਰ ਸਵਾਲ ਜਿਹੜਾ ਤੁਹਾਡੇ ਮਨ 'ਚ ਹੋਵੇ, ਕਿਉਂਕਿ ਜਦੋਂ ਅਸੀਂ ਕਿਸੇ ਨੂੰ ਸਵਾਲ ਪੁੱਛਾਂਗੇ ਉਹਦਾ ਫਰਜ਼ ਬਣ ਜਾਂਦਾ ਕਿ ਉਹ ਜਵਾਬ ਦੇਵੇ, ਕਿਉਂਕਿ ਜੇ ਜਵਾਬ ਦੇਣ ਲੱਗੇ ਤੁਹਾਡੀਆਂ ਅੱਖਾਂ 'ਚ ਅੱਖਾਂ ਪਾ ਕੇ ਜਵਾਬ ਦੇ ਰਿਹਾ ਤਾਂ ਇਟ ਮੀਨ ਜੋ ਠੀਕ ਹੈ। ਜੋ ਮਾੜਾ ਜਿਹਾ ਅੱਖ ਘੁਮਾ ਕੇ ਗੱਲ ਕਰਦਾ ਤਾਂ ਵੀ ਥੋੜ੍ਹਾ ਜਿਹਾ ਸੋਚਣ ਦੀ ਲੋੜ ਹੈ। ਇਸ ਕਰਕੇ ਮਿੱਤਰੋ, ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ 'ਚ ਰਹੋ ਔਰ ਸਦਾ ਹੱਸਦੇ ਰਹੋ। ਔਰ ਇੱਕ ਗੱਲ ਅੱਜ ਹੋਰ ਕਹਿ ਕੇ ਜਾਊਂਗਾ, ਜੇ ਤੁਹਾਡੇ ਘਰ 'ਚ ਬੜੇ ਬਜ਼ੁਰਗ ਹੈਗੇ ਆ ਤਾਂ ਉਹਨਾਂ ਦੇ ਪੈਰਾਂ ਨੂੰ ਜੇ ਤੇਲ ਲਾਉਂਗੇ ਰੋਜ਼ ਰਾਤ ਨੂੰ, ਤਾਂ ਤੁਸੀਂ ਆਪਦੇ ਕਾਰੋਬਾਰ 'ਚ ਵਰਿੱਧੀ ਦੇਖਿਓ, ਆਪਦੀਆਂ ਨੌਕਰੀਆਂ 'ਚ ਵਾਧਾ ਦੇਖਿਓ, ਆਪਣੀ ਸਿਹਤ 'ਚ ਤੰਦਰੁਸਤੀ ਦੇਖਿਓ, ਕਿਉਂਕਿ ਉਹਨਾਂ ਬਜ਼ੁਰਗਾਂ ਦੀ ਜਿਹੜੀਆਂ ਦੁਆਵਾਂ ਨੇ, ਅਸੀਸਾਂ ਨੇ, ਤੁਸੀਂ ਸੋਚ ਵੀ ਨਹੀਂ ਸਕਦੇ ਉਹ ਕੀ ਕਰ ਜਾਂਦੀਆਂ ਨੇ। ਪਿਓਰ ਆਕਸੀਜਨ ਹੁੰਦੀ ਆ ਉਹ ਮਿੱਤਰੋ, ਕਦੇ ਲੈ ਕੇ ਦੇਖਿਓ। ਬਸ ਆਪਣੇ ਵੱਡੇ ਬਜ਼ੁਰਗਾਂ ਦੇ ਪੈਰਾਂ ਨੂੰ ਤੇਲ ਲਾਇਆ ਕਰੋ, ਕਦੇ ਕਦੇ ਬਹਿ ਕੇ ਉਹਨਾਂ ਦੀ ਗੱਲ ਸੁਣ ਲਿਆ ਕਰੋ, ਉਹਨਾਂ ਨੂੰ ਪੁੱਛ ਲਿਆ ਕਰੋ, ਹੋਰ ਬਾਪੂ ਜੀ ਕਿਵੇਂ ਹੋ, ਬੇਬੇ ਕਿਵੇਂ ਲੜਦੀ ਤਾਂ ਨਹੀਂ ਤੁਹਾਡੇ ਨਾਲ? ਕਦੇ ਬੇਬੇ ਨੂੰ ਵੀ ਪੁੱਛ ਲਿਆ ਕਰੋ, ਬਾਪੂ ਐਵੇਂ ਬੜ੍ਹਕਾਂ ਮਾਰੀ ਜਾਂਦਾ ਹੈ। ਇਹੋ ਜਿਹੀਆਂ ਗੱਲਾਂ ਘਰ 'ਚ ਮਾਹੌਲ ਬਣਾ ਕੇ ਰੱਖਿਓ, ਪਿਆਰ ਬਣਾ ਕੇ ਰੱਖਿਓ। ਸਤਿ ਸ੍ਰੀ ਅਕਾਲ, ਚੜ੍ਹਦੀ ਕਲਾ 'ਚ।